ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ brother ਆ, ਮੇਰਾ ਸਕਾ ਭਰਾ।
ਇਹ ਕ- ਕੀ ਨਾਂ ਸੀ ਉਹਨਾਂ ਦਾ?
ਮਨਰੂਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ ਹੁਣੀ ਤੇਈਆਂ ਕੁ ਸਾਲਾਂ, ਬਾਈਆਂ ਦੀ, ਤੀਆਂ ਦੀ।
ਤੇ ਇਹਦਾ ਹੁਣ ਬ- ਮਤਲਬ ਕਿੱਦਾਂ ਮੌਤ ਹੋ ਕਿੱਦਾਂ ਹੋਈ ਆ?
ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਮਾਸੀ ਦੇ ਮੁੰਡੇ ਨੇ ਮਾਰਿਆ ਜੀ?
ਹਾਂਜੀ।
ਕੀ ਕਾਰਨ ਕੀ ਹੈ ਮਾ- ਮਾਰਨ ਦੇ?
ਕੋਈ ਕਾਰਨ ਨਹੀਂ, ਗੁਰਦੁਆਰੇ ਸੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਮਾਮੂਲੀ ਵਿਵਾਦ ਦੇ ਚੱਲਦਿਆਂ ਇੱਕ ਨੌਜਵਾਨ ਵੱਲੋਂ ਆਪਣੀ ਮਾਸੀ ਦੇ ਮੁੰਡੇ ਦਾ ਕਿਰਪਾਨ ਨਾਲ ਵਾਰ ਕਰਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਥਾਣਾ ਕੋਤਵਾਲੀ ਮੁਖੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਦੁਪਹਿਰ ਇੱਕ ਵਜੇ ਸੂਚਨਾ ਮਿਲੀ ਕਿ ਪਿੰਡ ਘੁੱਗ ਬੇਟ ਨੇੜੇ ਮਨਰੂਪ ਸਿੰਘ ਵਾਸੀ ਪਿੰਡ ਹੋਠੀਆਂ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਹੈ, ਜਿਸ ਤੇ ਉਹਨਾਂ ਵੱਲੋਂ ਕੇਸ ਦਰਜ ਕੀਤਾ ਗਿਆ ਅਤੇ ਨੌਜਵਾਨ ਹਰਪ੍ਰੀਤ ਸਿੰਘ ਵਾਸੀ ਕੋਟਲਾ ਨੂੰ ਨਕੋਦਰ ਤੋਂ ਗ੍ਰਿਫਤਾਰ ਕਰ ਲਿਆ ਗਿਆ।
ਇਹ ਭੈਣ ਜੀ, ਕੀ- ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਰਜੀਤ ਕੌਰ ਆ।
ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ brother ਆ, ਮੇਰਾ ਸਕਾ ਭਰਾ।
ਇਹ ਕ- ਕੀ ਨਾਂ ਸੀ ਉਹਨਾਂ ਦਾ?
ਮਨਰੂਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ ਹੁਣੀ ਤੇਈਆਂ ਕੁ ਸਾਲਾਂ, ਬਾਈਆਂ ਦੀ, ਤੀਆਂ ਦੀ।
ਤੇ ਇਹਦਾ ਹੁਣ ਬ- ਮਤਲਬ ਕਿੱਦਾਂ ਮੌਤ ਹੋ ਕਿੱਦਾਂ ਹੋਈ ਆ?
ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਮਾਸੀ ਦੇ ਮੁੰਡੇ ਨੇ ਮਾਰਿਆ ਜੀ?
ਹਾਂਜੀ।
ਕੀ ਕਾਰਨ ਕੀ ਹੈ ਮਾ- ਮਾਰਨ ਦੇ?
ਕੋਈ ਕਾਰਨ ਨਹੀਂ, ਗੁਰਦੁਆਰੇ ਸੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਤੇ ਤੁਹਾਨੂੰ ਫੇਰ ਸੂਚਨਾ ਕਿਵੇਂ ਮਿਲੀ ਹੁਣ ਇਹਨੇ?
ਸਾਨੂੰ ਮੇਰੇ ਭਰਾ ਦਾ ਇਹਦਾ ਹੀ ਫੋਨ ਆਇਆ, ਮੈਂ ਤੇਰਾ ਭਰਾ ਮਾਰ ਦਿੱਤਾ ਆ।
ਹੁਣ ਤੁਸੀਂ ਫ- ਪੁਲਿਸ ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਜ਼ਰੂਰ ਕਰਾਵਾਂਗੇ।
ਹਾਂਜੀ ਸਰ, ਤੁਹਾਡਾ ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਹੋਠੀਆਂ ਜੀ।
ਤੇ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਇਹ ਇਹਦਾ ਕੀ ਨਾਂ ਸੀ ਔਰ ਕਿਹੜਾ ਪਿੰਡ ਸੀ ਇਹਦਾ?
ਜਿਹੜੇ ਜਿਹਦੀ ਮੌਤ ਹੋਈ ਆ ਜੀ, ਉਹ ਆਪਣੇ ਵਾਸਤੇ ਆਏ, ਸਾਡਾ ਮਰੂਪ ਸਿੰਘ ਨਾਂ ਸੀ ਉਹਦਾ ਜੀ। ਤੇ ਜੇ ਜਿਹੜਾ ਜਿਹੜਾ ਮੁੰਡਾ ਆਪਣੇ ਮਤਲਬ ਜਿਹਨੇ ਆਪਣੇ ਮਤਲਬ ਇਹਦੇ ਸ੍ਰੀ ਸਾਹਿਬ ਮਾਰਿਆ ਜੀ, ਉਹ ਆਪਣੇ ਮਤਲਬ ਸਪੋਰਟ ਦੇ ਉਹ ਮੁੰਡਾ ਆਪਣੇ ਮਤਲਬ ਸਾਡੀ ਭੈਣ ਦਾ ਮ- ਮ- ਮੁੰਡਾ ਹੈ।
ਮਤਲਬ ਮਾਸੀ ਘਰ ਰਹਿੰਦਾ ਸੀ, ਮਾਸੀ ਦੇ ਮੁੰਡੇ ਨੇ ਮਾਰ ਅੱਛਾ।
ਮਾਸੀ ਘਰ। ਹਾਂਜੀ, ਮਾਸੀ ਦੇ।
ਠੀਕ ਹੈ ਜੀ। ਕੋਈ ਵਜ੍ਹਾ ਕਤਲ ਦੀ?
ਹਾਂਜੀ, ਵਜ੍ਹਾ ਕੋਈ ਨਹੀਂ ਜੀ। ਆਪਣੇ ਮਤਲਬ ਇਹ ਆਏ ਆ ਜੀ ਇੱਥੋਂ, ਆਪਣੇ ਮਤਲਬ ਇੰਨੇ ਚਿਰ ਅੱਜ ਮੌਤ ਹੋਈ ਆ ਜੀ, ਆ ਭਵਾਨੀਪੁਰੋਂ ਇੱਥੋਂ ਦੇ ਆਏ ਆ ਤੇ ਹੁਣ ਜਗੜ ਵਿੱਚ ਇਹਨੇ ਸ੍ਰੀ ਸਾਹਿਬ ਨਿਗਾਹ ਤੇ ਜੀ ਦੋ ਉਹਦੀ ਮੌਤ ਕਰ ਦਿੱਤੀ।
ਕੀ ਮੰਗ ਕਰ ਮੰਗ ਕੀ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਆ?
ਹਾਂਜੀ।
ਮੰਗ ਕੀ ਕਰਦੇ ਤੁਸੀਂ? ਇਨਸਾਫ ਦੀ ਮੰਗ ਕਰਦੇ ਆ?
ਹਾਂਜੀ ਹਾਂਜੀ ਹਾਂਜੀ।